6 ਸਤੰਬਰ 2025 ਦੀ ਅੱਜ ਰਾਤ 10 ਦਾ, 10:15 ਦਾ ਟਾਈਮ ਆ ਤੇ ਇੱਕ ਸੁਨੇਹਾ ਲੋਕਾਂ ਲਈ ਆ। ਇਸ ਸਮੇਂ ਦਾਊਦਪੁਰ ਸਾਰੰਗਪੁਰ ਬੰਨ੍ਹ ਦੇ ਲਈ, ਸੇਵਾ ਦੇ ਲਈ, ਲੋਕਾਂ ਨੂੰ ਸੁਨੇਹਾ ਦੇਣ ਦੇ ਲਈ ਇਹ ਟੀਮ ਖੜ੍ਹੀ ਆ, ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾਂ ਇਹਨਾਂ ਦਰਿਆਵਾਂ ਨੂੰ ਰੋਕਣਾ ਅਸੰਭਵ ਆ। ਤੇ ਇਹ ਲੋਕ ਉਹ ਲੋਕ ਆ ਜਿਹੜੇ ਲਗਾਤਾਰ ਕਈ ਦਿਨਾਂ ਤੋਂ ਲੱਗੇ ਹੋਏ। ਸੁਨੇਹਾ ਕੀ ਦੇਣਾ ਚਾਹੁੰਦੇ ਆ, ਕਿਹੜੀ ਗੱਲ ਕਰਕੇ ਅਸੀਂ ਇਕੱਠੇ ਹੋਏ ਹਾਂ, ਉਹ ਗੱਲ ਕਰਨੀ। ਬਾਈ ਜੀ, ਕਿਹੜੇ ਸੁਨੇਹੇ ਲਈ ਇੱਥੇ ਤੁਸੀਂ ਹੁਣ ਖੜ੍ਹੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਨੇਹਾ ਇੱਕੋ ਹੈ ਜੀ ਵੀ ਇਹ ਲੜਾਈ ਆਪਾਂ ਨੇ ਇਕਜੁੱਟ ਹੋ ਕੇ ਲੜਨੀ ਆ ਤੇ ਆਪਾਂ ਨੇ ਜਿੱਤਣਾ, ਆਪਣੇ ਲੋਕਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣਾ। ਉਹਦੇ ਲਈ ਬੇਨਤੀ ਇੱਕੋ ਹੈ ਵੀ ਅੱਜ ਇਹ 6 ਤਰੀਕ ਆ, 6/9/2025 ਤੇ ਰਾਤ ਦੇ ਤਕਰੀਬਨ 10:15, 10:30 ਹੋ ਚੱਲੇ ਆ ਜੀ। ਅਸੀਂ ਬੇਨਤੀ ਇੱਕੋ ਕਰਦੇ ਹਾਂ ਵੀ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਘੋੜੇ ਆ ਨਾ ਬੜੇ ਬੜੇ ਟਾਇਰਾਂ ਵਾਲੇ, ਵੀ ਉਹਨਾਂ ਦੀਆਂ ਰੇਸਾਂ ਤੇ ਮਾਰੋ ਮੁੱਕੀਆਂ ਤੇ ਉਹਨਾਂ ਦੇ ਵਿੱਚ ਜਿੱਥੇ ਕਿਤੇ ਕੋਈ ਥੈਲਾ ਭਰਿਆ ਪਿਆ ਉਹ ਲਿਆਓ, ਨਹੀਂ ਬੰਦੇ ਭਰ ਲਿਆਓ। ਸਾਨੂੰ ਮੈਨ ਪਾਵਰ ਦੀ ਬਹੁਤ ਲੋੜ ਹੈ।
ਇਹ ਅੱਜ ਰਾਤ ਕਿਉਂ ਖਾਸ ਆ?
ਇਹ ਰਾਤ ਇਸ ਕਰਕੇ ਖਾਸ ਹੈ ਕਿਉਂਕਿ ਕਿਸੇ ਵੀ ਟਾਈਮ ਕੋਈ ਫਲੋ ਵੱਧ ਸਕਦਾ ਜੀ। ਪ੍ਰਸ਼ਾਸਨ ਦੇ ਨਾਲ ਅੱਜ ਮੀਟਿੰਗ ਹੋਈ, ਜਿਹੜੀ ਅਸੀਂ ਡਰੇਨ ਕੱਢਣ ਨੂੰ ਕਹਿ ਰਹੇ ਹਾਂ ਉਹਨੂੰ ਲਿੰਗਰ ਔਨ ਕੀਤਾ ਜਾ ਰਿਹਾ, ਉਹਦੇ ਵਾਸਤੇ ਡਿਲੇ ਹੋ ਰਹੀ ਹੈ। ਕੱਲ੍ਹ ਨੂੰ ਮੀਟਿੰਗ ਰੱਖੀ ਹੋਈ ਆ, ਮੀਟਿੰਗ ਦੇ ਵਿੱਚ ਕੀ ਬਣਨਾ ਕੀ ਨਹੀਂ ਬਣਨਾ ਉਹ ਹਲੇ ਭਵਿੱਖ ਦੇ ਵਿੱਚ ਆ।
ਅੱਜ ਦਾ ਵਾਅਦਾ ਤੁਸੀਂ ਕਰਕੇ ਆਏ ਹੋ ਵੀ ਤੁਸੀਂ ਬਚਾਉਣਾ ਅੱਜ ਬੰਨ੍ਹ ਨੂੰ ਪੁਰਜੋਰ ਕੋ।
ਅਸੀਂ ਜ਼ਿੰਮੇਵਾਰੀ ਇਹ ਲੈ ਕੇ ਆਏ ਹਾਂ ਵੀ ਬੰਨ੍ਹ ਨਹੀਂ ਅਸੀਂ ਟੁੱਟਣ ਦਿੰਦੇ, ਸਾਡੇ ਨਾਲ ਪੰਜਾਬ ਆ, ਪੰਜਾਬ ਦੇ ਲੋਕਾਂ ਦੇ ਸਿਰ ਤੇ ਅਸੀਂ ਉਹ ਵਾਅਦਾ ਕਰਕੇ ਆਏ ਹਾਂ ਵੀ ਬੰਨ੍ਹ ਨਹੀਂ ਅਸੀਂ ਟੁੱਟਣ ਦਿੰਦੇ ਹੈਗੇ।
ਹੁਣ ਟਰਾਲੀਆਂ ਖੜੀਆਂ ਤੁਹਾਡੇ ਕੋਲ ਇਸ ਸਮੇਂ?
ਹਾਂਜੀ, ਇਸ ਟਾਈਮ ਖੜੀਆਂ। ਅਸੀਂ ਸਵੇਰ ਵਾਸਤੇ ਪੂਰੀ ਮੰਗ ਆ ਵੀ ਸਵੇਰੇ ਪਹੁੰਚ ਜਾਓ ਤੇ 7 ਵਜੇ ਤੋਂ ਪਹਿਲਾਂ ਪਹਿਲਾਂ ਜਾਂ 7 ਵਜੇ ਤੱਕ ਉਰੇ ਜ਼ਰੂਰ ਪਹੁੰਚੋ।
ਇਸ ਸਮੇਂ ਵੀਰਾਂ ਦੀ ਕਿੰਨੀ ਲੋੜ ਆ, ਕਿੰਨੇ ਕੁ ਭਰਾ ਹੈਗੇ ਆ, ਹੋਰ ਕਿੰਨੇ ਚਾਹੀਦੇ ਆ ਜੇ ਆਪਾਂ ਨੂੰ ਜੋ ਸਾਡੇ ਕੋਲ ਸਮਾਨ ਪਿਆ ਉਹਨੂੰ ਲਾਣਾ ਹੋਵੇ ਰਾਤ ਨੂੰ?
ਹਾਂਜੀ, ਹੁਣ ਜੇ ਕੋਈ ਨੇੜੇ ਦਾ ਬੰਦਾ, ਜਿਹੜਾ ਤਾਂ ਕੋਈ ਨੇੜੇ ਦਾ, ਉਹ ਆ ਜਾਵੇ, ਉਹ ਜਿੰਨੀ ਮਦਦ ਕਰ ਸਕਦਾ ਕਰ ਜਾਵੇ। ਜਿਹੜੇ ਦੂਰ ਵਾਲੇ ਵੀਰ ਹੈ, ਜੇ ਉਹ ਸਾਰੀ ਰਾਤ ਚੱਲ ਕੇ ਆਉਣਗੇ ਥੱਕਣਗੇ। ਅਸੀਂ ਚਾਹੁੰਦੇ ਹਾਂ ਵੀ ਉਹ ਸਵੇਰੇ ਸਾਡੇ ਕੋਲ 7 ਵਜੇ ਤੱਕ ਪਹੁੰਚ ਜਾਣ, ਕਿਸੇ ਵੀ ਤਰੀਕੇ ਸਾਡੀ ਮਦਦ ਕਰਨ, ਬਹੁਤ ਜ਼ਿਆਦਾ ਲੋੜ ਹੈ। ਆਪਾਂ ਜੇ ਇਹ ਬੰਨ੍ਹ ਨੂੰ ਬਚਾ ਗਏ ਤਾਂ ਆਪਾਂ ਸ਼ਹੀਦਾਂ ਦੀ ਧਰਤੀ ਨੂੰ ਬਚਾ ਗਏ। ਐਵੇਂ ਹੀ ਉੱਥੇ ਅੱਗੇ ਫਸਿਆਂ ਬੰਨ੍ਹ ਦੇ ਉੱਤੇ ਰੌਲਾ ਹੈਗਾ, ਉੱਥੇ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਚੱਕੀ ਆ ਵੀ ਅਸੀਂ ਉਹ ਬੰਨ੍ਹ ਟੁੱਟਣ ਨਹੀਂ ਦਿੰਦੇ ਹੈਗੇ। ਇਹ ਜ਼ਿੰਮੇਵਾਰੀ ਪੰਜਾਬ ਦੇ ਸਿਰ ਤੇ ਆ। ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਜਿੱਥੇ ਵੀ ਕਿਤੇ ਤੁਸੀਂ ਨੇੜੇ ਪੈਂਦੇ, ਜਿਹੜੇ ਵੀ ਪਾਸੇ, ਚਾਹੇ ਦਾਊਦਪੁਰ ਵਾਲੇ ਬੰਨ੍ਹ ਦੇ ਨੇੜੇ ਹੋ, ਚਾਹੇ ਤੁਸੀਂ ਫਸਿਆਂ ਬੰਨ੍ਹ ਦੇ ਨੇੜੇ ਹੋ, ਜਿੱਥੇ ਵੀ ਉੱਥੇ ਪਹੁੰਚ ਕੇ ਮਦਦ ਕਰੋ। ਸਾਰੇ ਭਰਾ ਆਪੋ ਆਪਣੇ ਨੇ, ਆਪਾਂ ਇੱਕ ਹੈ, ਇਕਜੁੱਟ ਹੋ ਕੇ ਕਰਨਾ। ਪ੍ਰਸ਼ਾਸਨ ਦੀ ਅੱਖਾਂ ਵੱਲ ਜਾਂ ਪ੍ਰਸ਼ਾਸਨ ਦੇ ਹੱਥਾਂ ਵੱਲ ਆਪਾਂ ਨਾ ਦੇਖੀਏ ਵੀ ਉਹ ਕਿਆ ਦੇਖਦੇ ਆ ਤੇ ਕਿਆ ਉਹ ਕਰਦੇ ਆ।
ਜਿਹੜੀ ਚੀਜ਼ ਦੀ ਲੋੜ ਆ ਆਪੇ ਦੱਬੀ ਆਓ, ਮਤਲਬ ਕੰਮ।
ਦੱਬੀ ਆਓ ਜੀ, ਦੱਬੀ ਆਓ। ਕੱਲ੍ਹ ਨੂੰ ਬੋਲਡਰ ਪੱਥਰਾਂ ਦੀ ਲੋੜ ਪੈਣੀ ਆ। ਜੇ ਕਿਸੇ ਮੇਰੇ ਵੀਰ ਕੋਲ ਬੋਲਡਰ ਪੱਥਰਾਂ ਦੀ ਵੀ ਉਪਲਬਧੀ ਹੈਗੀ ਆ, ਉਹਨਾਂ ਕੋਲ ਹੈਗੇ ਆ, ਉਹਨਾਂ ਦੇ ਰੇਂਜ ਦੇ ਵਿੱਚ ਹੈਗੇ ਆ, ਤਾਂ ਬੋਲਡਰ ਪੱਥਰ ਟਰਾਲੀਆਂ 'ਚ, ਜੈਕ ਵਾਲੀਆਂ 'ਚ, ਨਾ ਦੂਜੀਆਂ 'ਚ ਨਹੀਂ। ਉਹਦੇ ਵਾਸਤੇ ਮੈਨ ਪਾਵਰ ਫਿਰ ਬਹੁਤ ਖਰਚ ਹੋਣੀ ਆ। ਜੇ ਜੈਕ ਵਾਲੀ ਹੈਗੀ ਤਾਂ ਠੀਕ ਹੈ, ਨਹੀਂ ਹੈਗੀ ਫਿਰ ਰਹਿਣ ਦਿਓ, ਫਿਰ ਕੋਈ ਗੱਲ ਨਹੀਂ, ਫਿਰ ਬੰਦੇ ਜਿੰਨੇ ਆ ਸਕਦੇ ਉਹ ਲੈ ਕੇ ਆ ਜਾਓ। ਵੀ ਬੋਲਡਰ ਪੱਥਰ ਤੇ ਉਹਨੂੰ ਬੰਨ੍ਹਣ ਵਾਲੇ ਜਾਲ ਜੇ ਉਹ ਲੈ ਕੇ ਆ ਸਕਦੇ ਤਾਂ ਉਹ ਲੈ ਕੇ ਆ ਜਾਓ। ਸਾਨੂੰ ਬਸ ਉਹਨਾਂ ਚੀਜ਼ਾਂ ਦੀ ਲੋੜ ਹੈ ਜੀ। ਅਸੀਂ ਇਹੀ ਪ੍ਰਾਰਥਨਾ ਬਾਰ-ਬਾਰ ਕਰਦੇ ਹਾਂ ਜੀ, ਇਹੀ ਬੇਨਤੀ ਸਾਡੀ ਪੰਜਾਬ ਨੂੰ ਵੀ ਆਪਾਂ ਨੇ ਬਚਾਉਣਾ, ਆਪਾਂ ਨੇ ਆਪਣੀ ਧਰਤੀ ਨੂੰ ਬਚਾਉਣਾ, ਆਪਾਂ ਇੱਕ ਦੂਜੇ ਦਾ ਸਾਥ ਦੇਣਾ, ਵੀ ਜ਼ਰੂਰ ਪਹੁੰਚੋ ਜੀ ਇੱਥੇ, ਇਹੀ ਬੇਨਤੀ ਹੈ ਸਾਡੀ ਤਾਂ।
ਬਾਈ ਜੀ, ਕੀ ਕਹਿਣਾ ਚਾਹੋਗੇ ਇਸ ਅਪੀਲ ਦੇ ਵਿੱਚ? ਇਹਨਾਂ ਨੇ ਆਪਣੇ ਸ਼ਬਦਾਂ 'ਚ ਕਿਹਾ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ?
ਅਪੀਲ ਇਹੀ ਹੈ ਜੀ ਸਾਡੀ ਪ੍ਰਸ਼ਾਸਨ ਨੂੰ, ਮੈਂ ਤਾਂ ਅਪੀਲ ਕਰਨੀ ਚਾਹੁੰਦਾ, ਜਿਹੜਾ ਤੁਸੀਂ ਅੱਜ ਸਾਡੇ ਨਾਲ ਵਾਅਦਾ ਕੀਤਾ ਆ, ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਆ, ਅੱਜ ਅਸੀਂ ਇੱਥੇ ਬੰਨ ਤੋਂ ਸਾਰੀ ਰਾਤ ਜਿੰਨੀ ਵੀ ਦਿਨ ਸਾਨੂੰ ਮਿਹਨਤ ਕਰਨੀ ਪਈ ਅਸੀਂ ਕਰਾਂਗੇ, ਪਰ ਜਿਹੜਾ ਤੁਸੀਂ ਵਾਅਦਾ ਕੀਤਾ ਕੱਲ੍ਹ ਨੂੰ ਨਿਭਾਇਓ। ਕਿਤੇ ਜਿਹੜਾ 5 ਦਿਨ ਤੋਂ ਸਾਡਾ ਮੂਰਖ ਬਣਾ ਰਹੇ, ਕਿਤੇ ਉਹ ਨਾ ਬਣਾਇਓ। ਪਰ ਮੈਨੂੰ ਲੱਗਦਾ ਹੈ ਜਿਹੜਾ ਅੱਜ ਦਾ ਇੱਥੇ MLA ਬੋਲ ਕੇ ਗਿਆ ਸੀ, ਮੈਂ ਦੇਖਿਆ ਨਹੀਂ ਸੀ, ਹੁਣ ਆ ਕੇ ਸੁਣਿਆ, ਉਹ ਕਹਿੰਦਾ ਸਿਆਸਤ ਹੋ ਰਹੀ ਆ। ਸਿਆਸਤ ਅਸੀਂ ਕਰ ਰਹੇ ਕਿ ਤੁਸੀਂ ਕਰ ਰਹੇ ਆ? ਉੱਧਰ ਵੀ ਇਹਦਾ ਮਤਲਬ ਇਹਨਾਂ ਨੇ ਆਪਣਾ ਆਪ ਦਾ MLA ਬਾਹਰੋਂ ਬੰਦੇ ਲਿਆ ਕੇ ਜਿਹੜੀ ਉੱਥੇ ਮਤਲਬ ਗਲਤ ਸ਼ਬਦ ਵਰਤ ਰਿਹਾ, ਗੁੰਡਾਗਰਦੀ ਵਾਲੇ ਸ਼ਬਦ ਵਰਤ ਰਿਹਾ। ਕਰਨ ਕਟਾਰੀਆ MLA ਦਾ ਮੁੰਡਾ ਜਿਹੜਾ ਹੈਗਾ ਆ ਬਲਾਚੌਰ ਵਾਲੇ ਦਾ, ਆਪ ਦਾ ਹੀ, ਇਹਦਾ ਮਤਲਬ ਤੁਸੀਂ ਲਿਆਂਦਾ ਇਹ ਸਿਆਸਤ ਆ। ਇਹ ਸਾਹਮਣੇ ਜਿਹਨੂੰ ਮਰਜ਼ੀ ਦਿਖਾ ਲਓ ਤੁਸੀਂ। ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ, ਗੂਗਲ 'ਤੇ ਸਰਚ ਕਰਕੇ ਦੇਖ ਲਓ ਇੱਥੇ ਆ ਕੇ ਕਿੱਦਾਂ ਦਰਿਆ ਇਕੱਠਾ ਹੋ ਜਾਂਦਾ ਆ ਖੋਖਰਾਂ ਦੇ ਨਾਲ। ਇਹ ਸਿਆਸਤ ਨਹੀਂ ਹੈਗੀ, ਇਹ ਤੁਸੀਂ ਪੰਜਾਬ ਡੋਬਣਾ ਹੈਗਾ ਆ। ਤੁਸੀਂ ਕਿਉਂ ਤੁਸੀਂ ਮਤਲਬ ਗੰਦੀਆਂ ਉਹਨਾਂ 'ਤੇ ਆਏ ਹੋਏ ਆ। ਸਿਆਸਤ ਦਾ ਵੀ ਤੁਹਾਨੂੰ ਲੋਕ ਸਿਖਾਉਣਗੇ। ਜੇ ਤੁਹਾਤੇ ਕੱਪੜੇ ਬਚਾ ਹੁੰਦੇ ਬਚਾ ਲਓ, ਨਹੀਂ ਲੋਕ ਬਹੁਤ, ਜੇ ਕਿਤੇ ਰੱਬ ਨਾ ਕਰੇ ਹਵੀ ਨਵੀ ਹੋ ਗਈ, ਤੁਹਾਨੂੰ ਇੱਥੇ ਚਮਕੌਰ ਸਾਹਿਬ ਕਿਆ ਕੀ ਪੰਜਾਬ 'ਚ ਕਿਤੇ ਨਹੀਂ ਲੋਕਾਂ ਨੇ ਵੜਨ ਦੇਣਾ, ਕਿਉਂਕਿ ਪੰਜਾਬ ਦੇਖ ਰਿਹਾ ਹਾਲਾਤ, ਸਾਰਾ ਪੰਜਾਬ ਨੂੰ ਪਤਾ ਵੀ ਕੀ ਹੋ ਰਿਹਾ ਇੱਥੇ, ਕਿਹੜੀ ਸਿਆਸਤ ਹੋ ਰਹੀ ਆ। ਇੱਥੋਂ 1.5 ਕਿਲੋਮੀਟਰ ਆ ਬੰਨ, ਤੁਹਾਡਾ MLA ਦਾ ਮੁੰਡਾ ਲੋਕਾਂ ਨੂੰ ਭੜਕਾ ਰਿਹਾ, ਕਹਿੰਦਾ ਗੱਭੇ ਨੂੰ ਕੱਢ ਰਿਹਾ। ਅਸੀਂ ਗੱਭੇ ਨੂੰ ਕਦੋਂ ਕਿਹਾ? ਅਸੀਂ 40-50 ਫੁੱਟ ਏਰੀਆ, ਮੈਂ ਅੱਜ ਗੱਲ ਹੋਈ ਜਿੰਦਾਪੁਰ ਉੱਥੇ ਬੈਠੇ ਲੋਕਾਂ ਨਾਲ, ਕਹਿੰਦੇ ਉਹ ਕਹਿੰਦੇ ਸੈਂਟਰ 'ਚ ਨੂੰ ਕੱਢ ਰਹੇ ਆ। ਸੈਂਟਰ 'ਚ ਤਾਂ ਅਸੀਂ ਕਿਹਾ ਹੀ ਨਹੀਂ। ਅਸੀਂ ਜਿਹੜੀ 50, 60 ਜਾਂ 100 ਫੁੱਟ ਦਾ ਏਰੀਆ ਅਸੀਂ ਇਹ ਕਹਿੰਦਾ ਸਾਨੂੰ ਤਾਂ ਇਹ ਗੁੰਮਰਾਹ ਕਰ ਰਹੇ ਆ। ਇਹ ਆਮ ਆਦਮੀ ਪਾਰਟੀ, ਆਮ ਆਦਮੀ ਸਰਕਾਰ ਗੁੰਮਰਾਹ ਕਰ ਰਹੀ ਆ। ਉੱਧਰ ਉਹ ਲਈ ਬੈਠਾ। ਅੱਜ ਰੋਪੜ ਧਰਨਾ ਸੀ, ਆਇਆ ਲੋਕਲ MLA Chadha, ਉਹਨੇ ਆ ਕੇ ਪੁੱਛਿਆ ਵੀ ਕੀ ਲੈਣ ਤੁਹਾਨੂੰ ਕੀ ਲੋੜ ਆ? ਅੱਛਾ
ਉਹਨਾਂ ਤੋਂ ਤਾਂ ਬਾਈ ਇਲਾਕਾ ਨਹੀਂ, ਉਹ ਕਹਿਣਗੇ ਸਾਡਾ ਏਰੀਆ ਨਹੀਂ ਹੈਗਾ।
ਨਹੀਂ, ਉਹ ਇਲਾਕਾ ਪੰਜਾਬ ਨਹੀਂ ਜੀ ਹੈਗਾ ਸਾਡਾ ਇਲਾਕਾ ਕੋਈ, ਸਾਡਾ ਏਰੀਆ ਡੁੱਬਣਾ ਸੀ ਜਦ ਬਾਹਰੋਂ ਆ ਕੇ ਦਿਨ ਰਾਤ ਲੱਗੇ ਹੋਏ ਆ। ਜਿਹੜੇ ਪੰਜਾਬ ਦੇ ਵਾਸੀ ਉਹ ਸੰਗਰੂਰ ਤੱਕ ਦੇ ਆਏ ਹੋਏ ਆ, ਇੱਥੇ ਸੇਵਾ ਕਰਦੇ ਆ, ਕਿ ਇਹਨਾਂ ਦਾ ਫਰਜ਼ ਨਹੀਂ ਬਣਦਾ? ਚੋਣਾਂ ਤੇ ਪਹਿਲਾਂ ਤੁਸੀਂ ਦਿੱਲੀ 'ਚ ਬੈਠੇ ਸੀ, ਧਰਨੇ ਲਾਏ, ਉਹ ਕਿਹੜਾ ਇਲਾਕੇ ਸੀ ਤੁਹਾਡੇ? ਉਹ ਕਾਹਦੇ ਵਾਸਤੇ ਬੈਠੇ ਸੀ? ਸਿਰਫ ਵੋਟਾਂ ਲੈਣ ਵਾਸਤੇ ਬੈਠੇ ਸੀ। ਅੱਛਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬਾਰ-ਬਾਰ ਫੋਨ ਕਰ ਰਿਹਾ ਸੀ। ਜਿਹੜੀ ਗੱਡੀ 'ਚ ਅਸੀਂ ਆਏ ਨਾ DC ਸਾਹਿਬ ਨਾਲ ਮੀਟਿੰਗ ਕਰਕੇ, ਉਦੋਂ ਤੇ ਮੈਂ ਦੇਖਿਆ WhatsApp 'ਤੇ ਫੋਨ ਆ ਰਹੇ ਸੀ, ਕੀ ਬਣਿਆ, ਚੱਕ ਹੋ ਰਿਹਾ ਧਰਨਾ? ਧਰਨਾ ਮਤਲਬ ਧਰਨਾ ਚੁਕਾਉਣ ਤੱਕ ਸੀ। ਉਹਨਾਂ ਦਾ ਇਹ ਫਰਜ਼ ਨਹੀਂ ਬਣਦਾ ਤੁਹਾਡਾ ਵੀ ਅਸੀਂ ਉੱਥੋਂ ਜਿਹੜਾ ਕਿੰਨਾ ਇਲਾਕਾ ਇੱਥੇ ਤਬਾਹ ਹੋ ਰਿਹਾ, ਪਿਛਲੇ ਪਾਸੇ ਤਾਜਪੁਰ ਵਾਲੇ ਪਾਸੇ ਜਿਹੜੀਆਂ ਮਾਈਨਿੰਗਾਂ ਹੋਈਆਂ, ਮਾਈਨਿੰਗਾਂ ਕਰਕੇ ਪੰਜਾਬ 'ਚ ਜ਼ਿਆਦਾਤਰ ਜਿਹੜੇ ਹੜ੍ਹਾਂ ਦੀ ਸਥਿਤੀ ਬਣੀ ਆ, ਜਿਹੜੇ ਦਰਿਆ ਟੁੱਟੇ ਆ, ਨਜਾਇਜ਼ ਗਲਤ ਮਾਈਨਿੰਗਾਂ ਕਰਕੇ ਆ ਜ਼ਿਆਦਾਤਰ। ਉਹ ਪਿੱਛੇ ਵੀ ਤਾਜੋਵਾਲ ਵੀ ਆਹੀ ਸਥਿਤੀ ਆ ਸੇਮ, ਇੱਥੇ ਵੀ ਇਹੀ ਆ, ਅੱਗੇ ਸਾਰੰਗਪੁਰ ਵੀ ਇਹੀ ਆ। ਹੋਰ ਮਤਲਬ ਹੈ ਉਹ ਜਿਹੜੀ ਗਲਤ ਮਾਈਨਿੰਗ ਹੋਈ ਹੋਈ ਆ, ਜਿਹੜੇ ਚਹੇਤਿਆਂ ਦੀਆਂ ਜ਼ਮੀਨਾਂ ਦੂਜੇ ਪਾਸੇ ਆ, ਉਹਨਾਂ ਕਰਕੇ ਹੋਈ ਆ। ਇੱਕ ਮੈਂ ਦੂਜੀ ਗੱਲ ਜਿੰਦਾਪੁਰ ਵਾਸੀਆਂ ਨੂੰ ਕਹਿ ਦੇਣੀ ਚਾਹੁੰਦਾ ਆ, ਅਸੀਂ 2-2 3-3 ਕਿੱਲੇ ਵਾਲਿਆਂ ਨੂੰ ਧਨਾੜ ਨਹੀਂ ਕਹਿ ਰਹੇ, ਇਹ ਤੁਹਾਡਾ ਗਲਤ ਪ੍ਰਚਾਰ ਕਰ ਰਹੇ। ਇਹਦੇ ਨਾਲ ਲੱਗਦੇ 100-100 150-150 ਏਕੜ ਆ ਜਿਹੜੇ ਨਾਲ, ਤੁਹਾਨੂੰ ਵੀ ਪਤਾ ਕਿਹਦੀਆਂ ਜ਼ਮੀਨਾਂ ਉਹ, ਉਹਨਾਂ ਨੂੰ ਕਹਿ ਰਹੇ ਵੀ ਇੱਥੋਂ 50-60 ਫੁੱਟ ਇੱਥੇ ਡਰੇਨ ਕਰ ਦਿਓ ਸਿੱਧੀ। ਕਿਆ ਜਿੰਦਾਪੁਰ ਵਾਲੇ ਤੁਸੀਂ ਇੱਧਰ ਸਾਰਾ ਪੰਜਾਬ ਡੋਬਣਾ ਚਾਹੁੰਦੇ ਆ? ਤੁਹਾਡਾ 1.5 ਕਿਲੋਮੀਟਰ ਆ ਇੱਥੋਂ, 10-15 ਫੁੱਟ ਉੱਚਾ ਇੱਥੋਂ, ਤੁਹਾਡਾ ਨਾਂ ਵੀ ਇਤਿਹਾਸ 'ਚ ਰਚਿਆ ਜਾਣਾ। ਇਹਨਾਂ ਲੋਕਾਂ ਦੇ ਮਗਰ ਲੱਗ ਕੇ ਤੁਸੀਂ ਗੁੰਮਰਾਹ ਨਾ ਹੋ। ਤੁਹਾਨੂੰ ਝੂਠ ਮੈਨੂੰ ਪਤਾ ਕੱਲੀ ਕੱਲੀ ਗੱਲ ਝੂਠ ਲੌਸਮਿੰਟਾਂ ਕਰਦੇ ਆ। ਪੰਜ ਸੱਤ ਬੰਦੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਦੇ ਮੂਹਰੇ ਲਾਏ ਹੋਏ ਆ। ਤੁਸੀਂ ਕਿਹਾ ਤੁਸੀਂ ਆਪਣਾ ਨਾਂ ਇਤਿਹਾਸ ਵਿੱਚ ਕਿਹੜੇ 'ਚ ਲਿਖਾਉਣਾ ਚਾਹੁੰਦੇ ਆ, ਤੁਸੀਂ ਦੇਖ ਲਓ।
ਤੁਹਾਨੂੰ ਆਪਣੇ ਭਰਾ ਲੱਗਦੇ, ਤੁਸੀਂ ਉਹਨਾਂ ਦੇ ਘਰ ਤਾਂ ਨਹੀਂ ਸੋਚ ਰਹੇ ਹੋ ਤੁਸੀਂ ਇਹ ਗੱਲ ਵੀ ਸਾਰੇ ਵਸਦੇ ਰਹਿਣ?
ਸਾਡੇ ਭਰਾ ਜੀ ਉਹ ਤਾਜੋਵਾਲ ਤੇ ਰੋਜ਼ ਫੋਨ ਆਉਂਦੇ, ਮੈਂ ਕਿਹਾ ਜ਼ਿਆਦਾ ਐਮਰਜੈਂਸੀ ਹੋਈ ਸਾਨੂੰ ਦੱਸਿਓ। ਤਾਜੋਵਾਲ ਵੀ ਇਸੇ ਕਰਕੇ ਆ।
ਜੇ ਇੱਕ ਬੂੰਦ ਵੀ ਪਾਣੀ ਉਹਨਾਂ ਵੱਲੋਂ ਚੜ੍ਹਦਾ ਜਾਓਗੇ ਤੁਸੀਂ?
ਮੈਂ ਕਿਹਾ ਜੀ ਜਾਉਂਗੇ, ਕਮਾਲ ਹੋ ਗਈ। ਤਾਜੋਵਾਲ ਮੈਂ ਦੋ ਵਾਰ ਦੇਖ ਕੇ ਆਇਆ, ਉਹਨਾਂ ਨੂੰ ਮਿਲ ਕੇ ਆਇਆ। ਮੈਂ ਕਿਹਾ ਕੋਈ ਗੱਲ ਨਹੀਂ ਵੀ ਅਜੇ ਐਮਰਜੈਂਸੀ ਨਹੀਂ, ਚੱਲ ਲੋੜ ਪੈ ਗਈ ਸੀ ਜਦੇ ਆਉਂਗੇ। ਔਰ ਤਾਜੋਵਾਲ ਵੀ ਮੈਂ ਅੱਜ ਡੀਸੀ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਸਾਡੇ ਵਾਲੀ ਸਾਈਡ ਜ਼ਿਆਦਾ ਹੈਗੀ, ਉਹਨਾਂ ਦੀ ਸਾਈਡ ਮਾਈਨਿੰਗ ਹੋਈ ਹੋਈ ਹੈ, ਇੱਧਰੋਂ ਸਾਫ਼ ਕਰਾਓ। ਅਸੀਂ ਤਾਂ ਉਹ ਕਿੱਥੇ ਜਿੰਦਾਪੁਰ ਤੁਹਾਡੇ ਪਿੰਡ ਨਹੀਂ ਪਾਣੀ ਆਉਣਾ। ਉਹ ਤੁਸੀਂ ਗੰਦੀ ਸਿਆਸਤ ਦੀ ਭੇਟ ਚੜ੍ਹ ਰਹੇ ਆ। ਜੇ ਇੱਥੋਂ ਖੁੱਲੂਗਾ ਤਾਂ ਪਿੱਛੇ ਤੇ ਪਾਣੀ ਛੇਤੀ ਆਊਗਾ, ਵਹਾਅ ਵਧੂਗਾ, ਤਾਂ ਤੁਹਾਨੂੰ ਨਹੀਂ ਫਾਇਦਾ ਹੋਣਾ, ਤੁਹਾਡੇ ਪਿੰਡ ਡੁਬੋ ਦੇਣੇ ਨਾ ਲੋਕਾਂ ਨੇ। ਫਿਰ ਦੇਖਿਓ ਤੁਸੀਂ ਜਿਹੜੀਆਂ ਤੁਹਾਡੀਆਂ ਹੈਗੀਆਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ, ਇਹ ਵੀ ਇਹਨਾਂ ਨੇ ਤੁਹਾਤੇ ਲੈ ਲੈਣੀਆਂ ਇਹ।
ਤੁਹਾਡਾ ਸੁਨੇਹਾ ਕੀ ਆ ਹੁਣ ਲੋਕਾਂ ਨੂੰ ਇੱਥੇ ਜਿਹੜੇ ਸਾਡੇ ਭਰਾ ਏ, ਜਿਹੜੇ ਡਟੇ ਹੋਏ ਪਹਿਲਾਂ ਤੋਂ, ਉਹ ਕੀ ਕਰਨ, ਕੀ ਲੈ ਕੇ ਆਉਣ, ਕਦੋਂ ਆਉਣ, ਕਿੰਨੀ ਲੋੜ ਆ, ਕਿੰਨੀ ਚੀਜ਼ਾਂ ਹੈਗੀਆਂ, ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ?
ਜੀ ਜੀ। ਸਾਡਾ ਸੁਨੇਹਾ ਇਹ ਹੈਗਾ ਵਾ ਕਿ ਸੁਖਵਿੰਦਰ ਜੀ ਨੇ ਦੱਸ ਦਿੱਤਾ ਵੀ ਜਿਹੜੇ ਥੈਲੇ ਲੈ ਕੇ ਆਉਣੇ ਆ, ਉਹ ਅੱਧਾ ਥੈਲਾ ਜਿਹੜਾ ਸੀਮਿੰਟ ਵਾਲਾ ਹੁੰਦਾ ਉਹ ਮਿੱਟੀ ਭਰ ਕੇ ਲਿਆਉਣ। ਅਤੇ ਕੱਲ੍ਹ 10-11 ਵਜੇ ਤੱਕ ਪ੍ਰਸ਼ਾਸਨ ਨਾਲ ਮੀਟਿੰਗ ਆ। ਉਹ ਤੋਂ ਬਾਅਦ ਸਾਡਾ ਇਹ ਸੁਨੇਹਾ ਹੈਗਾ ਇੱਧਰ ਮਾਛੀਵਾੜੇ ਤੱਕ ਜਿੰਨੇ ਪਿੰਡ ਹੈਗੇ ਆ, ਫਿਰ ਤੁਹਾਨੂੰ ਸਾਨੂੰ ਸਾਥ ਦੇਣਾ ਪੈਣਾ। ਉੱਥੇ ਆਪਣੇ ਡੰਗਰ ਵੱਛੇ ਟਰਾਲੀਆਂ ਲੈ ਕੇ ਉੱਥੇ ਆ ਜਿਓ, ਜੇ ਤੁਸੀਂ ਪੰਜਾਬ ਬਚਾਉਣਾ, ਆਪਣਾ ਇਲਾਕਾ ਬਚਾਉਣਾ, ਨਹੀਂ ਇਹਨਾਂ ਨੇ ਤਬਾਹ ਕਰ ਦੇਣਾ। ਇਹ ਬਹੁਤ ਜ਼ਿਆਦਾ ਦਿਨ ਰਾਤ ਮਿਹਨਤ ਕਰਦੇ, ਜਿੰਨੀ ਮਿਹਨਤ ਕਰਦੇ ਰਾਤ ਨੂੰ ਸਾਰਾ ਹੀ ਪਾਣੀ 'ਚ ਗਿਰ ਜਾਂਦਾ। ਔਰ ਜੇ ਪਾਣੀ ਦਾ ਵਹਾਅ ਇੱਕ ਵਾਰ ਘਟਣਾ ਹੈ, ਘਟਣ ਨਾਲ ਫਿਰ ਉਹ ਥੱਲੇ ਜਾਣਾ ਹੈ, ਫਿਰ 12 ਕਿ 13 ਤਰੀਕ ਦੇ ਮੀਂਹ ਦੱਸੇ ਹੋਏ ਆ ਉੱਪਰ, ਫਿਰ ਪਾਣੀ ਵਧਣਾ ਹੈ, ਫਿਰ ਇੱਥੇ ਕਿਸੇ ਦੇ ਕੰਟਰੋਲ 'ਚ ਨਹੀਂ ਜੀ ਰਹਿਣਾ।
ਬਿਲਕੁਲ ਬਾਈ, ਕਿਵੇਂ ਦੇਖਦੇ ਹੋ ਤੁਸੀਂ ਹੁਣ ਇੱਥੇ ਆਏ ਹੋ, ਕੀ ਸੁਨੇਹਾ ਆਪਣੇ ਭਰਾਵਾਂ ਨੂੰ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸੁਨੇਹਾ ਵੀਰਾਂ ਨੇ ਦੱਸਤਾ, ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਦੱਸਿਆ ਵੀ ਸਾਨੂੰ ਕੀ ਕਰਨਾ ਚਾਹੀਦਾ, ਕਿਹੜੀ ਚੀਜ਼ ਦੀ ਸਾਨੂੰ ਲੋੜ ਹੈ। ਮੈਂ ਤਾਂ ਜਿਹੜੀ ਐਮਐਲਏ ਸਾਹਿਬ ਨੇ ਇੱਕ ਇੱਥੇ ਆ ਕੇ ਬਿਆਨ ਦਿੱਤਾ, ਉਹਦਾ ਥੋੜ੍ਹਾ ਜਵਾਬ ਦੇ ਦੂੰਗਾ, ਕਿਉਂਕਿ ਉਹ ਕਹਿੰਦਾ ਸਿਆਸਤ ਕਰਦੇ। ਸਿਆਸਤ ਇਹ ਲੋਕ ਕਰ ਰਹੇ ਜਿਹੜੇ ਰਾਤਾਂ ਨੂੰ ਖੜ੍ਹੇ, ਕਿ ਸਿਆਸਤ ਐਮਐਲਏ ਸਾਹਿਬ ਕਰ ਰਹੇ। ਹਜਾ ਕਿ ਐਮਐਲਏ ਸਾਹਿਬ ਦਾ ਫਰਜ਼ ਬਣਦਾ ਸੀ ਕਿ ਇੱਥੇ ਇਹਨਾਂ ਦੇ ਵਿੱਚ ਬੈਠਦਾ ਕੇ ਵੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ, ਜਿਹਨਾਂ ਨੂੰ ਇਹ ਮਧੀੜ ਦੱਸੇ ਕਰਦੇ ਸੀ। ਇਹ ਸਾਡੇ ਨੌਜਵਾਨ ਹੈ, ਸਾਡੇ ਬੱਚੇ ਹੈ, ਸਾਡੇ ਭਰਾ ਹੈ। ਭਗਵੰਤ ਮਾਨ ਸਾਹਿਬ ਦਾ ਵੀ ਇਹ ਬਿਆਨ ਸੀ ਕਿ ਮਧੀੜ ਹੈ ਤੇ ਪੰਜਾਬ 'ਚ 70-80 ਹਜ਼ਾਰ ਟਰੈਕਟਰ ਫਾਲਤੂ ਲਈ ਫਿਰਦੇ। ਅੱਜ ਉਹੀ ਟਰੈਕਟਰ ਹੈ ਜਿਹੜੇ ਬੰਨਾਂ 'ਤੇ ਫਿਰਦੇ, ਉਹੀ ਟਰੈਕਟਰ ਜਿਹੜੇ ਮਿੱਟੀ ਦੇ ਟਰਾਲੇ ਭਰ ਭਰ ਕੇ ਲੈ ਕੇ ਆਉਂਦੇ, ਜਿਹਨਾਂ ਨੂੰ ਇਹ ਕਹਿੰਦੇ ਜਮਜੂਦ ਦਾ ਝੋਟਾ। ਇਹਨਾਂ ਦੇ ਜਿਹੜੇ ਪੁਲਿਸ ਵਾਲੇ ਆ, ਕਹਿੰਦੇ ਸੀ ਨਾ ਕਿ ਅਸੀਂ ਟਰੈਕਟਰ ਫੜ ਕੇ ਅੰਦਰ ਕਰਨੇ ਆ, ਅੱਜ ਉਹੀ ਟਰੈਕਟਰ ਜਿਹੜੇ ਪੰਜਾਬ ਨੂੰ ਬਚਾ ਰਹੇ। ਤੇ ਮੇਰੀ ਤਾਂ ਇੱਕ ਬੇਨਤੀ ਪੰਜਾਬ ਦੇ ਲੋਕਾਂ ਨੂੰ ਹੈ, ਖਾਸ ਕਰ ਉਹਨਾਂ ਘੜੰਮ ਚੌਧਰੀ ਨੂੰ, ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਚਾਹੇ ਇੱਥੇ ਆ ਕੇ ਕੋਈ ਪੈਸੇ ਦਿੰਦਾ ਜਾਂ ਕੁਝ ਵੀ ਕਰਦਾ, ਜੇ ਉਹ ਲੀਡਰ ਚੱਜ ਦੇ ਹੁੰਦੇ ਤਾਂ ਇਹ ਨਾ ਆਉਂਦੇ।
ਨਹੀਂ, ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰ ਰਹੇ ਹੋ ਇਸ ਅੱਜ ਦੀ ਰਾਤ ਦੇ ਵਿੱਚ? ਹਾਂ,
ਬਿਲਕੁਲ ਜੀ, ਪ੍ਰਸ਼ਾਸਨ ਡੋਬਣ ਪਰ ਤਿਆਰ ਹੈ। ਪ੍ਰਸ਼ਾਸਨ ਚਾਹੁੰਦਾ ਕਿ ਲੋਕ ਡੁੱਬਣ ਤੇ ਅਸੀਂ ਮੋਟੇ-ਮੋਟੇ ਬਿੱਲ ਬਣਾਈਏ, ਮੋਟੇ-ਮੋਟੇ ਪੈਸੇ ਖਾਈਏ। ਪ੍ਰਸ਼ਾਸਨ ਨਹੀਂ ਚਾਹੁੰਦਾ। ਜੇ ਪ੍ਰਸ਼ਾਸਨ ਚਾਹੁੰਦਾ ਹੁੰਦਾ ਤਾਂ ਪ੍ਰਸ਼ਾਸਨ ਦਾ ਇੱਥੇ ਕੋਈ ਨੁਮਾਇੰਦਾ ਹੁੰਦਾ ਜ਼ਿੰਮੇਵਾਰ।
ਫਿਰ ਐਸਡੀਐਮ ਸਾਹਿਬ ਬੈਠੇ ਬਾਈ ਉੱਥੇ?
ਐਸਡੀਐਮ ਸਾਹਿਬ ਬੈਠੇ ਆ, ਉਹ ਨਹੀਂ
ਐਸਡੀਐਮ ਕੋਲ ਕੀ ਪਾਵਰ ਹੈ ਵਿਚਾਰੇ ਕੋਲ?
ਉਹ ਸਾਡੇ ਬਹੁਤ ਵਧੀਆ ਅਫਸਰ ਆ। ਪਰ ਮੈਂ ਤੁਹਾਨੂੰ
ਐਸਡੀਐਮ ਕੋਲ ਇੱਕ ਵਿਚਾਰਾ ਨਾਰਮਲ ਹੈ, ਉਹ ਪਰ ਕਿਆ ਪਾਵਰ ਹੈ? ਕੋਈ ਪਾਵਰ ਨਹੀਂ ਹੈਗੀ।
ਨਹੀਂ ਚਲੋ, ਜੇ ਉਹ ਕਹਿਣਗੇ ਵੀ ਡਟ ਕੇ ਅਸੀਂ ਵੀ ਰੋਕਣਾ ਬੰਨ ਖੁਰਨ, ਤਾਂ ਤੁਸੀਂ ਵੀ ਕਹੋ ਰੋਕਣਾ।
ਉਹ ਨਾਲ ਲੈ ਕੇ ਆਉਣ, 500-700 ਬੰਦਾ ਲੈ ਕੇ ਆਵੇਂ। ਸਾਡੇ ਨੌਜਵਾਨ ਜਿਹੜੇ ਵਿਚਾਰੇ ਪੜ੍ਹਨ ਪੜ੍ਹਾਈਆਂ ਕਰਦੇ, ਇਹ ਇੱਥੇ ਬੰਨਾਂ ਤੇ ਲੱਗੇ ਹੋਏ ਉੱਥੇ।
ਇੱਕ ਮੈਂ ਦੂਜੀ ਗੱਲ ਹੋਰ ਕਹਿਣੀ ਚਾਹੁੰਦਾ ਆ। ਅੱਜ ਜਦ ਡੀਸੀ ਸਾਹਿਬ ਨਾਲ ਮੀਟਿੰਗ ਸੀ, ਕਹਿੰਦੇ ਜੀ ਉਹ ਦੂਜੇ ਡੀਸੀ ਦੇ ਅੰਡਰ ਆ, ਅਸੀਂ ਉੱਧਰੋਂ ਗੱਡੀਆਂ ਲਿਆਉਣੀਆਂ ਬਹੁਤ ਔਖੀਆਂ। ਮੈਂ ਕਿਹਾ ਜੀ ਤੁਹਾਡੇ ਅੰਡਰ ਨਹੀਂ, ਉਹ ਪਾਕਿਸਤਾਨ ਤਾਂ ਨਹੀਂ ਹੈਗਾ ਜਾਂ ਦੂਜੀ ਸਟੇਟ ਤਾਂ ਨਹੀਂ ਹੈਗੀ, ਤੁਸੀਂ ਸਰਕਾਰ ਨੂੰ ਇਨਵੋਲਵ ਕਰੋ, ਸਰਕਾਰ ਦੇ ਕਿਸੇ ਮੰਤਰੀ ਨੂੰ, ਕਿਸੇ ਅਧਿਕਾਰੀ ਨੂੰ ਬੁਲਾਓ ਜੇ ਤੁਹਾਡੇ ਅੰਡਰ ਨਹੀਂ ਹੈਗਾ। ਮਤਲਬ ਇੱਥੇ ਤੱਕ ਜੀ ਉਹ ਉੱਧਰ ਨਾ ਜੀ ਜਿਹੜਾ ਰਸਤਾ ਏ ਉਹ ਦੂਜੇ ਡੀਸੀ ਦੇ ਨਵਾਂ ਸ਼ਹਿਰ ਦੇ ਅੰਡਰ ਪੈਂਦਾ, ਉੱਧਰੋਂ ਆਉਣਾ ਔਖਾ, ਸਾਡੇ ਅੰਡਰ ਨਹੀਂ ਰਸਤਾ। ਇਹ ਤਾਂ ਹਾਲਾਤ ਆ ਪ੍ਰਸ਼ਾਸਨ ਦੇ। ਪ੍ਰਸ਼ਾਸਨ ਦੇ ਹੱਥ ਬੰਨੇ ਹੋਏ, ਮੈਂ ਕਿਹੜੀ ਗੱਲ ਤੋਂ ਬੰਨੇ ਹੋਏ, ਮੈਂ ਤਾਂ ਹੈਰਾਨ ਆ। ਡੀਸੀ ਸਾਹਿਬ ਨੂੰ ਪਤਾ ਇਹ, ਉਹਨਾਂ ਨੂੰ ਸਾਰਾ ਪਤਾ ਹੈ, ਅੰਦਰ ਦੀਆਂ ਸਾਨੂੰ ਰਿਪੋਰਟਾਂ ਆਉਂਦੀਆਂ, ਅੰਦਰੋਂ ਡਰੇ ਹੋਏ ਆ, ਕਹਿੰਦੇ ਜੇ ਟੁੱਟ ਗਿਆ ਸਾਰਾ ਖਤਮ ਹੋ ਜਾਣਾ। ਉਹ ਜਿਹੜਾ ਐਡੇ ਕਿੱਡੇ ਕੁ ਮਗਰਮੱਛ ਆ ਜਿਨ੍ਹਾਂ ਨੇ ਅੱਜ ਤੱਕ ਉੱਧਰ ਮਾਈਨਿੰਗ ਨਹੀਂ ਹੋਣ ਦਿੱਤੀ, ਉਹ ਕਿਹੜੇ ਅਧਿਕਾਰੀ ਆ? ਭਗਵੰਤ ਮਾਨ ਸਾਹਿਬ ਜੀ ਤੁਸੀਂ ਕਹਿੰਦੇ ਨਾ ਅਸੀਂ ਇਮਾਨਦਾਰ ਆ, ਉਹਨਾਂ ਦੀ ਇਨਕੁਆਇਰੀ ਕਰਾਓ ਕਿਹੜਿਆਂ ਨੇ ਉਹ ਜੰਗਲਾਤ ਦੀਆਂ 100-100 150-150 ਏਕੜ ਜ਼ਮੀਨ ਦੱਬੀ ਹੋਈ ਆ ਜਮਾਂ ਹੀ ਮੂਹਰੇ, ਜਿੱਥੇ ਮਤਲਬ ਪਾਣੀ ਦਾ ਬਹਾਅ ਚਾਹੀਦਾ ਸੀ, ਜਿਹੜੇ ਅੱਜ ਤੱਕ ਹਿੱਲੀ ਨਹੀਂ ਕਿਸੇ ਵੀ ਸਰਕਾਰ 'ਚ, ਕਿਸੇ ਵੀ ਸਰਕਾਰ ਦੀ ਹਿੰਮਤ ਨਹੀਂ ਹੋਈ ਉੱਥੇ ਮਾਈਨਿੰਗ ਕਰਨ ਦੀ, ਇਹਨੂੰ ਸਿੱਧਾ ਕਰਨ ਦੀ। ਅੱਜ ਦਾ ਨਹੀਂ ਹੈਗਾ ਇਹ, ਪਹਿਲਾਂ ਵੀ ਇਸੇ ਕਰਕੇ ਪ੍ਰੋਬਲਮ ਆਉਂਦੀਆਂ।
ਬਿਲਕੁਲ। ਹੁਣ ਤੁਸੀਂ ਇੱਥੇ ਖੜੇ ਹੋ, ਸਵੇਰੇ ਕਿੰਨੇ ਵਜੇ ਤੁਹਾਨੂੰ ਬਾਈ ਇੱਥੇ ਵੀਰ ਭਰਾ ਚਾਹੀਦੇ ਆ, ਟਰਾਲੀਆਂ ਲੈ ਕੇ ਆਉਣ ਜਾਂ ਆਪ ਆਉਣ, ਕਿੰਨੇ ਕੁ ਬੰਦਿਆਂ ਦੀ ਲੋੜ ਰਹੂਗੀ?
ਦੇਖੋ, ਜਿੰਨਾ ਛੇਤੀ ਬੰਦੇ ਆ ਸਕਦੇ ਆ, ਤਕਰੀਬਨ 6-7 ਵਜੇ ਜ਼ਰੂਰ ਇੱਥੇ ਪਹੁੰਚ ਜਿਓ ਵੱਧ ਤੋਂ ਵੱਧ। ਜਿਹੜੇ ਸਾਡੇ MLA ਸਾਹਿਬ ਨੇ ਇੱਕ ਬਿਆਨ ਦਿੱਤਾ ਜੋ ਉਰੇ ਤੇ ਕਿ ਉਰੇ 1% ਵੀ ਖਤਰਾ ਨਹੀਂ, ਪਰ ਅਸੀਂ ਕਹਿੰਦੇ ਆ ਬਿਲਕੁਲ ਜੀ।
ਫਿਰ ਤਾਂ ਕਿਸੇ ਨੂੰ ਆਉਣ ਦੀ ਲੋੜ ਨਹੀਂ,
ਫਿਰ ਪ੍ਰਸ਼ਾਸਨ ਹੁਣ ਕਿਉਂ ਬੈਠਾ ਉੱਥੇ? ਫਿਰ ਉਹ ਆਪਣੇ ਘਰ ਨੂੰ ਜਾ ਸਕਦਾ।
ਨਿਗਰਾਨੀ ਲਈ ਬੈਠੇ।
ਉਹਨਾਂ ਨੇ ਹੁਣ ਫੈਕਟਰੀਆਂ 'ਚੋਂ ਲੇਬਰ ਮੰਗਾਈ ਆ, ਉਹਨਾਂ ਦਾ ਜਿਹੜਾ 10-12 ਬੰਦੇ ਅਸੀਂ ਹੁਣ ਮਿਲ ਕੇ ਆਏ ਆ ਉੱਥੇ, ਉਹ ਸਿਰਫ ਤੇ ਸਿਰਫ ਬੈਠੇ ਆ ਕੇ। ਉਹਨਾਂ ਦੀ ਤਨਖਾਹ, ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਨੂੰ ਤਨਖਾਹ ਇਹਨਾਂ ਨੇ ਦਿਹਾੜੀ ਪਰ ਲਿਆਂਦਾ? ਕਹਿੰਦੇ ਨਹੀਂ, ਉਹ ਤਾਂ ਸਾਨੂੰ ਫੈਕਟਰੀ ਵਾਲਿਆਂ ਨੇ ਦੇਣੇ ਆ। ਉਹਨਾਂ ਨੇ ਆਏ ਬੈਠੇ, ਇਹਨਾਂ ਨੇ ਕਾਗਜ਼ਾਂ 'ਚ ਦਿਖਾ ਦੇਣਾ ਵੀ ਅਸੀਂ ਇੰਨੀ ਲੇਬਰ ਬੁਲਾਈ, ਉਹ 10 ਬੰਦੇ 15 ਜਿਹੜੇ ਆਏ ਉਹ ਭੇਜ ਦੇਣੇ। ਬਸ ਪੈਸਾ ਬਣਾਉਣਾ ਹੁਣ ਤਾਂ, ਹੋਰ ਕੁਛ ਨਹੀਂ ਇਹਨਾਂ ਦੇ। ਪਰ ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਖਤਰਾ, ਸਾਡੇ ਇਲਾਕੇ ਨੂੰ ਖਤਰਾ, ਸਾਡੇ ਬੰਨ੍ਹ ਨੂੰ ਖਤਰਾ, ਜ਼ਰੂਰ ਸਵੇਰ ਪਹੁੰਚੋ ਜੀ, ਸਵੇਰੇ 7 ਵਜੇ ਜ਼ਰੂਰ ਉਰੇ ਪਹੁੰਚਿਓ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਬਚਾ ਸਕੀਏ।
ਇੱਕ ਮੈਂ ਪ੍ਰਸ਼ਾਸਨ ਨੂੰ ਸੁਨੇਹਾ ਦੇਣਾ ਚਾਹੁੰਦਾ, ਕੱਲ੍ਹ ਨੂੰ ਜਿਹੜੀ 10 ਵਜੇ ਤੁਸੀਂ ਮੀਟਿੰਗ ਰੱਖੀ ਆ, ਜੇ ਕੋਈ ਸਿੱਟਾ ਨਹੀਂ ਉਹਦੇ 'ਚ ਨਿਕਲਦਾ, ਉਹ ਤੋਂ ਬਾਅਦ ਤੁਸੀਂ ਇੱਥੇ ਜ਼ਿੰਮੇਵਾਰੀ ਆ ਬੰਨਾਂ ਦੀ, ਫਿਰ ਅਸੀਂ ਸਾਰਿਆਂ ਨੇ ਉਹ ਉੱਥੇ ਚਲੇ ਜਾਣਾ ਜੀ ਰੋਡਾਂ 'ਤੇ, ਫਿਰ ਤੁਸੀਂ ਸਾਂਭਣੇ ਆ ਇਹ। ਕੱਲ੍ਹ 10 ਵਜੇ ਤੱਕ, ਜੇ ਤੁਸੀਂ 10 ਵਜੇ ਤੋਂ ਤੁਹਾਨੂੰ 3 ਵਜੇ ਤੱਕ ਦਾ ਟਾਈਮ ਦਿੱਤਾ ਕੱਲ੍ਹ ਸ਼ਾਮ ਦਾ, ਜੇ ਨਹੀਂ ਕੋਈ ਸਿੱਟਾ ਨਿਕਲਦਾ ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਫਿਰ ਤੁਸੀਂ ਇੱਥੇ ਸਾਂਭਣਾ ਹੈ ਜੀ ਸਾਰਾ ਕੁਛ, ਫਿਰ ਜੋ ਕੁਛ ਹੁੰਦਾ ਹੈ ਤੁਸੀਂ ਜ਼ਿੰਮੇਵਾਰ ਹੋਵੋਗੇ ਉਹ ਤੋਂ ਬਾਅਦ।
ਸੋ
ਸਤਿ ਸ਼੍ਰੀ ਅਕਾਲ ਜੀ। ਬਾਈ, ਮੈਂ ਹੈਗਾ ਬਿਮਾਰ ਬੰਦਾ, ਠੀਕ ਹੈ। ਮੇਰਾ ਪਿੰਡ ਹੈਗਾ ਦਾਊਦਪੁਰ।
ਕੀ ਹੋਇਆ ਤੁਹਾਨੂੰ?
ਬਾਈ, ਮੇਰੀ ਗੱਲ ਸੁਣੋ ਪਹਿਲਾਂ ਧਿਆਨ ਨਾਲ, ਠੀਕ ਹੈ। ਮੈਂ ਹੈਗਾ ਮਿਹਨਤ ਕਰਨ ਵਾਲਾ ਬੰਦਾ, ਠੀਕ ਹੈ। ਜਦ ਤਾਂ ਮਤਲਬ ਹੁੰਦਾ ਸਰਪੰਚਾਂ ਪੰਚਾਂ ਨੂੰ, ਫਿਰ ਤਾਂ ਹਰੇਕ ਕੋਈ ਵੜਦਾ, ਕੰਮ ਮੇਰੇ ਤੇ ਕਰਾਉਂਦੇ ਸਾਰੇ, ਠੀਕ ਹੈ। ਮੇਰੇ ਘਰ ਮੂਹਰੇ ਕੂੜਾ ਸੁੱਟਣਾ ਕਿਆ ਮਤਲਬ ਆ, ਨਾਲੀਆਂ ਮੂਹਰੇ, ਠੀਕ ਹੈ ਜੀ।
ਇਹ ਤਾਂ ਕੋਈ ਨਾ, ਬਾਤ ਕਰਨੀ ਆ, ਫੈਕਟ ਫੁੱਕ ਜਾ।
ਚਲੋ ਕੋਈ ਨਹੀਂ, ਇਹ
ਮੈਂ ਬਿਮਾਰ
ਆ ਜਾ, ਆ ਜਾ ਪੁੱਤ, ਬਾਅਦ ਚ ਕਰ।
ਗੱਲਾਂ ਵੀਰੇ
ਨਾ, ਮੈਂ ਬਿਮਾਰ ਬੰਦਾ ਬਾਈ, ਬਾਈ ਮੇਰੀ ਵੀ ਸੁਣੋ।
ਸਮਝ ਗਿਆ ਤੁਹਾਡੀ ਗੱਲ। ਇਹ ਮੁੱਦਾ ਬਾਈ ਜੀ ਇਹ ਚੱਲਦਾ ਮੇਰਾ ਭਰਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੀਰ, ਤੁਸੀਂ ਹੁਣ ਤਿਆਰ ਹੋ, ਇੱਥੇ ਡਟੇ ਹੋਏ ਹੋ, ਰਾਤ ਨੂੰ ਡਟ ਕੇ ਰਹੋਗੇ ਸਾਰੀ ਰਾਤ, ਪ੍ਰਸ਼ਾਸਨ ਦਾ ਸਾਥ ਦੋਗੇ ਦੱਬ ਕੇ?
ਰਾਤ ਨੂੰ ਅਸੀਂ ਡਟੇ ਪਏ ਜੀ। ਬਿਲਕੁਲ ਬਿਲਕੁਲ ਵੀਰੇ, ਅੱਜ ਦੀ ਰਾਤ ਅਸੀਂ ਉਰੇ ਡਟੇ ਹੋਏ ਆ। ਅੱਜ ਦੀ ਰਾਤ ਦੀ ਗਰੰਟੀ ਜਿਹੜਾ ਜੀ ਦਾਊਦਪੁਰ ਵਾਲਾ ਬੰਨ੍ਹ ਆ, ਇਹਦੀ ਅਸੀਂ ਆਪ ਸਾਰੇ ਬੰਦਿਆਂ ਨੇ ਲਿੱਤੀ ਆ ਕਿ ਇੱਥੇ ਅਸੀਂ ਖੜ੍ਹੇ ਆ। ਜਿਹੜਾ ਫਾਸੋਪੁਰ ਵਾਲਾ ਜੀ, ਉਹਦੇ ਪਰ ਜੀ ਪ੍ਰਸ਼ਾਸਨ ਗਏ ਵੇ ਆ, ਠੀਕ ਹੈ ਜੀ। ਉਹ ਕਹਿੰਦਾ ਅਸੀਂ ਖੜ੍ਹੇ ਆ ਉੱਥੇ ਰਾਤ ਨੂੰ। ਉਹਦੇ ਪਰ ਥੋੜ੍ਹਾ ਜਿਹਾ ਖਤਰਾ ਹੈਗਾ ਜ਼ਿਆਦਾ, ਜਿਹਨੂੰ ਆਪਾਂ ਥੋੜ੍ਹਾ ਜਿਹਾ ਤਾਂ ਊਂ ਕਹਿ ਦਿੰਦੇ ਆ ਚਲੋ ਕਿ ਲੋਕ ਘਾਬਰ ਵੀ ਨਾ ਜਾਵੇ, ਕਿ ਰਾਤੋਂ ਰਾਤ ਕਿਤੇ ਝੋਲੇ ਚੱਕ ਕੇ ਭੱਜੇ ਨਾ ਜਾਵੇ। ਜਿਹੜੇ ਵਿਚਾਰੇ ਬਜ਼ੁਰਗ ਬੈਠੇ ਘਰਾਂ 'ਚ ਇੱਕ ਇੱਕ ਦੋ ਦੋ, ਆਪਣੇ ਮੁੰਡੇ ਬਹੂ ਤਾਂ ਅਗਲਿਆਂ ਨੇ ਨਿਆਣੇ ਤਾਂ ਭੇਜਤੇ ਰਿਸ਼ਤੇਦਾਰੀਆਂ ਮਾ, ਬਜ਼ੁਰਗ ਇੱਕ ਇੱਕ ਉਰੇ ਰਹਿ ਗਏ, ਕੋਈ ਡੰਗਰ ਬੱਛਾ ਵੀ ਆ, ਇੰਨਾ ਲੈ ਕੇ ਵੀ ਨਹੀਂ ਜਾ ਸਕਦੇ। ਹੁਣ ਮੁੱਕਦੀ ਗੱਲ ਤਾਂ ਸਾਡੀ ਇੱਕੇ ਆ ਜੀ।
ਇਹ ਤੁਸੀਂ, ਮੈਂ ਤਾਂ ਇਹ ਤੁਹਾਨੂੰ ਪੁੱਛ ਰਿਹਾ, ਤੁਸੀਂ ਉੱਥੇ ਗੱਲ ਕਰ ਰਹੇ ਸੀ, ਤੁਹਾਨੂੰ ਉਹਨਾਂ ਨੇ ਭਰੋਸਾ ਦਿੱਤਾ, ਤੁਸੀਂ ਉਹਨਾਂ ਨੂੰ ਦਿੱਤਾ ਸੀ ਭਰੋਸਾ, ਤੇ ਤੁਸੀਂ ਡਟੇ ਹੋਏ ਹੋ ਅੱਜ?
ਮੈਂ ਉਹੀ ਗੱਲ ਕਹਿਣ ਲੱਗਿਆ, ਮੈਂ ਉਹੀ ਗੱਲ ਲੱਗਿਆ ਜੀ, ਅੱਜ ਦੀ ਰਾਤ ਅਸੀਂ ਉਰੇ ਡਟੇ ਵੇ ਆ, ਠੀਕ ਹੈ ਜੀ। ਕੱਲ੍ਹ ਨੂੰ ਸਵੇਰੇ 10 ਵਜੇ ਮੀਟਿੰਗ ਆ ਜੀ ਬਾਰਡਰ ਦੇ ਪਿੰਡਾਂ ਨਾਲ। ਬਾਰਡਰ ਦੇ ਪਿੰਡ ਕਿਹੜਾ ਵਰਡ ਵਰਤ ਰਿਹਾ ਏ? ਜਿਹੜਾ ਜੀ ਆਪਣਾ ਦਰਿਆ ਜਾਂਦਾ ਏ ਇੱਧਰਲੇ ਪਾਸੇ ਅਤੇ ਉੱਧਰਲੇ ਪਾਸੇ ਸਰਕਾਰਾਂ ਨੇ ਬਾਰਡਰ ਖੜ੍ਹਾ ਕਰਤਾ। ਉਹ ਕਹਿੰਦੇ ਆ ਕਿ ਸਾਨੂੰ ਇੱਧਰਲੇ ਪਾਸੇ ਦੇ ਵਾਲਿਆਂ ਨੇ ਸਾਨੂੰ ਮਾਰ ਦੇਣਾ, ਸਾਡੇ ਪਿੰਡਾਂ ਵਿੱਚ ਨੂੰ ਪਾਣੀ ਕੱਢਣ ਨੂੰ ਫਿਰਦੇ ਆ। ਇਹ ਕਿਹਨਾਂ ਨੇ ਕਰਿਆ ਜੀ? ਇਹ ਪ੍ਰਸ਼ਾਸਨ ਆ, ਵਿੱਚੇ ਜਿਹੜੇ ਬੜੇ ਮਗਰਮੱਛ ਆ, ਉਹਨਾਂ ਦਾ ਕੰਮ ਆ ਇਹ ਸਾਰਾ। ਉਹਨਾਂ ਨੇ ਪਿੰਡਾਂ ਨੂੰ ਡਰਾਇਆ।
ਤੁਹਾਡੇ ਮਨ 'ਚ ਵੀ ਕੋਈ ਇਦਾਂ ਦੀ ਗੱਲ ਹੈਗੀ?
ਸਾਡੇ ਮਨ 'ਚ ਤਾਂ ਇਹ ਗੱਲ ਆ ਕਿ ਜੇ ਅਸੀਂ ਉਹਨਾਂ ਨੂੰ ਹੜਾਉਂਗੇ, ਉਹ ਵੀ ਸਾਡਾ ਹੀ ਭਾਈਚਾਰਾ, ਉਹ ਕਿਹੜਾ ਗਾਹਾਂ ਪਾਕਿਸਤਾਨ 'ਤੇ ਬੈਠੇ ਆ ਕੇ, ਉਹ ਵੀ ਸਾਡੇ ਓ ਆ। ਜੇ ਹੁਣ ਅਜਨਾਲੇ ਹੜ੍ਹ ਆਇਆ, ਉਹ ਵੀ ਸਾਡੇ ਓ ਆ, ਉੱਥੇ ਕਿਹੜਾ ਸੇਵਾ ਨਹੀਂ ਜਾ ਰਹੀ ਸਾਡੇ ਪਿੰਡਾਂ ਦੀ? ਸਾਡੇ ਪਿੰਡਾਂ ਦੀ ਲਗਾਤਾਰ ਸੇਵਾ ਉਰੇ ਵੀ ਚੱਲ ਰਹੀ ਆ, ਉੱਥੇ ਵੀ ਜਾ ਰਹੀ ਆ। ਸਾਨੂੰ ਦੁੱਖ ਸਾਰੇ ਪੰਜਾਬ ਦਾ ਏ, ਪੰਜਾਬ ਦਾ ਸਾਨੂੰ ਪੂਰੇ ਹਿੰਦੁਸਤਾਨ ਦਾ, ਪੂਰੇ ਵਰਲਡ ਦਾ ਉਹ ਆ ਜੀ। ਅਸੀਂ ਇਕੱਲਾ ਇੱਕ ਜਗ੍ਹਾ ਨਹੀਂ ਖੜ੍ਹਦੇ ਹੈਗੇ ਸੀ ਦੁਨੀਆ ਮਾ, ਇਹ 2% ਵਾਲੀ ਕੌਮ ਸੀ ਦੁਨੀਆ ਮਾ ਖੜ੍ਹਦੀ ਆ। ਸਾਡਾ ਹੀ ਹੁਣ ਇੱਕ ਬੇਨਤੀ ਆ, ਕੱਲ੍ਹ ਨੂੰ ਸਵੇਰੇ 10 ਵਜੇ ਸਾਡੀ ਮੀਟਿੰਗ ਜਾਏ ਜੀ, ਠੀਕ ਹੈ ਜੀ। DC ਦਫ਼ਤਰ ਮਾ ਜੀ ਉਹਨਾਂ ਨੇ ਅਰੇਂਜ ਕਰਾਉਣੀ ਆ DC ਸਾਹਿਬ ਨੇ ਜੀ। ਹੁਣ ਉਹ ਮੀਟਿੰਗ ਦੇ ਬਾਅਦ 3 ਵਜੇ ਤੱਕ ਦਾ ਅਸੀਂ ਉਹਨਾਂ ਤੋਂ ਸਮਾਂ ਦਿੱਤਾ ਵਾ ਕਿ ਉਹ ਕਹਿੰਦੇ 3 ਵਜੇ ਤੱਕ ਦਾ ਸਮਾਂ ਦੇ ਦਿਓ। 3 ਵਜੇ ਤੋਂ ਬਾਅਦ ਜਿਹੜਾ ਵੀ ਫੈਸਲਾ ਨਿਕਲੇ, ਜੇ ਤਾਂ ਜੀ ਉੱਧਰ ਡਰੇਨ ਪੱਟ ਹੋ ਗਈ ਫਿਰ ਤਾਂ ਜੀ ਚਲੋ ਸਭ ਦੀ ਸੁੱਖ ਆ ਜੀ, ਠੀਕ ਹੈ। ਜੇ ਉਹ ਡਰੇਨ ਨਾ ਪੱਟ ਹੋਈ ਤਾਂ ਜਿੰਨੇ ਵੀ ਮਾਛੀਵਾੜੇ ਦੇ ਲੱਗਦੇ ਪਿੰਡ ਆ, ਅਸੀਂ ਤਾਂ ਇਹ ਕਹੂੰਗੇ ਉਰੇ ਰਹਿਣ ਦਾ ਸਾਡੇ ਵੱਲੋਂ ਹੱਥ ਖੜ੍ਹੇ ਹੋ ਜਾਣੇ ਫਿਰ ਜੀ, ਕਿਉਂਕਿ ਫੇਰ ਵੀ ਦੱਸਿਆ ਵਾ ਉੱਪਰ ਪਹਾੜਾਂ ਮਾ ਫੇਰ ਪਾਣੀ ਵਧਣਾ ਏ, ਠੀਕ ਹੈ ਜੀ। ਤਾਂ ਆਪਣਾ ਡੰਗਰ ਬੱਚਾ ਲੈ ਕੇ ਜੇ ਤਾਂ ਸੜਕਾਂ ਪਰ ਆ ਜਿਓ, ਬਸ ਇਹੀ ਆ ਜੀ, ਇਹੀ ਆ।
ਚਲੋ ਚਲੋ, ਮਹਾਰਾਜ ਕਿਰਪਾ ਰੱਖੇ, ਮਹਾਰਾਜ ਕਿਰਪਾ ਰੱਖੇ। ਬਾਈ ਜੀ, ਜਿਹੜੀ ਹੁਣ ਜਾਣਕਾਰੀ ਆ ਉਹ ਲੋਕ ਕਿੱਥੇ ਦੇਖਣ? ਮੰਨ ਲਓ ਸਵੇਰੇ ਕਿਸੇ ਚੀਜ਼ ਦੀ ਲੋੜ ਪੈਂਦੀ, ਤੁਸੀਂ ਜਾਣਕਾਰੀ ਦੇਣਾ ਚਾਹੁੰਦੇ ਹੋ, ਫਿਰ DPRO ਦਾ ਪੇਜ ਦੇਖੇ ਸਰਕਾਰ ਦਾ, ਜਦੋਂ ਸਰਕਾਰ ਕਹਿੰਦੀ ਵੀ ਸਾਡੇ ਪੇਜਾਂ ਦੇ ਉੱਤੇ ਉਹ ਜਾਣਕਾਰੀ ਦੇਖੀ ਜਾਵੇ, ਕਿੱਥੇ ਦੇਖੇ ਉਹ ਜਾਣਕਾਰੀ?
ਨਹੀਂ, ਉਹ ਜਾਣਕਾਰੀ ਜਾਂ ਤਾਂ ਅਸੀਂ ਤੁਹਾਡੇ ਚੈਨਲ ਨੂੰ ਵੀਡੀਓ ਭੇਜੂਗੇ ਜੀ, ਤੁਹਾਡੇ ਚੈਨਲ ਨੂੰ ਦੇਖਣ ਜੀ, ਜਾਂ ਸਾਡੇ ਸੋਸ਼ਲ ਮੀਡੀਆ 'ਤੇ ਅਸੀਂ ਪਾਉਂਗੇ ਉੱਥੇ ਦੇਖਣ। ਕਿਉਂਕਿ ਜੇ ਅਸੀਂ ਪ੍ਰਸ਼ਾਸਨ ਦੇ ਕਿਸੇ ਪੇਜ 'ਤੇ ਭੇਜਦੇ ਹਾਂ, ਹੁਣ ਇਹ ਨਹੀਂ ਪਤਾ ਵੀ ਉਹ ਪਾਉਣਗੇ ਜਾਂ ਨਹੀਂ ਪਾਉਣਗੇ ਜੀ। ਉਹਨਾਂ ਨੇ ਸਰਕਾਰ ਦਾ ਮੂੰਹ ਮੱਥਾ ਵੀ ਚੋਪੜਨਾ ਜੀ, ਸੱਚ ਤਾਂ ਉਹਨਾਂ ਨੇ ਦੱਬਣਾ, ਸੱਚ ਤਾਂ ਦੱਸਣਾ ਨਹੀਂ ਹੈਗਾ ਜੀ। ਪਰ ਅਸੀਂ ਉਹਨਾਂ ਨੂੰ ਵੀ ਲਿਖਤੀ ਭੇਜ ਦੇਣਾ ਜੀ। ਜੇ ਉਹ ਤਾਂ ਪੇਜਾਂ 'ਤੇ ਵੀ ਪਾਉਂਦੇ ਆ, ਡਿਸਟ੍ਰਿਕਟ ਰਿਲੇਸ਼ਨ ਪਬਲਿਕ, ਹਾਂ, ਜਿਹੜਾ ਆਫਿਸ ਦਾ ਬਣਿਆ ਵਾ ਪੇਜ, ਉਹਦੇ 'ਤੇ ਪਾਉਂਦੇ ਆ, ਉਹ ਵੀ ਠੀਕ ਹੈ, ਅਸੀਂ ਉਹਨਾਂ ਨੂੰ ਭੇਜ ਦੇਣੀ ਆ।
ਪਬਲਿਕ ਰਿਲੇਸ਼ਨ।
ਪਰ ਤੁਸੀਂ ਸਾਡੇ ਸਾਰੇ ਜਿਵੇਂ ਤੁਹਾਡਾ ਚੈਨਲ ਜਾਂ ਸੋਸ਼ਲ ਮੀਡੀਆ 'ਤੇ ਵੱਧ ਧਿਆਨ ਦਿਓ, ਜੇ ਉਧਰ ਸਾਡਾ ਮਿਲਦਾ ਤਾਂ ਫਿਰ ਠੀਕ ਹੈ। ਅਸੀਂ ਇੱਕੋ ਬੇਨਤੀ ਕਰਦੇ ਹਾਂ।
ਪਰ ਜ਼ਿੰਮੇਵਾਰ ਬੰਦਿਆਂ ਨੂੰ ਬਾਈ ਦਿਓ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਅਫਵਾਹ ਬਣ ਜਾਂਦੀ ਚੀਜ਼, ਵੀ ਅਫਵਾਹਾਂ ਨਾ ਫੈਲਾਓ, ਫਿਰ ਪ੍ਰਸ਼ਾਸਨ ਇਹ ਕਹਿੰਦਾ।
ਨਹੀਂ ਜੀ, ਚਲੋ ਪ੍ਰਸ਼ਾਸਨ ਕੀ ਕਹਿੰਦਾ, ਹੁਣ ਤਾਂ ਮੈਂ ਤਾਂ ਇਹ ਤੱਕ ਬੋਲ ਬੋਲ ਕੇ ਥੱਕ ਗਏ ਜੀ ਅਸੀਂ। ਉਹਨਾਂ ਦੇ ਤਾਂ ਧਿਆਨ ਦੇ ਵਿੱਚ ਹੀ ਨਹੀਂ ਕੋਈ ਚੀਜ਼ ਆਉਂਦੀ ਹੈਗੀ। ਉਹ ਤਾਂ ਪਹਿਲਾਂ ਕੁਛ ਕਹਿ ਦਿੰਦੇ, ਫਿਰ ਕੁਛ ਕਹਿ ਦਿੰਦੇ ਆ। ਅਸੀਂ ਤਾਂ ਇੱਕੋ ਗੱਲ ਕਹਿੰਦੇ ਵੀ ਅਸੀਂ ਜ਼ਿੰਮੇਵਾਰੀ ਚੱਕੀ ਵੀ ਆ, ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਪਿਛਲੇ 7 ਦਿਨਾਂ ਤੋਂ ਲੱਗੇ ਹੋਏ ਆ। ਇਕੱਲੇ ਅਸੀਂ ਨਹੀਂ, ਪੂਰਾ ਪੰਜਾਬ ਲੱਗਿਆ ਹੋਇਆ, ਡਟੇ ਹੋਏ ਆ ਜੀ, ਪੂਰਾ ਡਟੇ ਹੋਏ ਆ।
ਹੁਣ ਵੀ ਡਟੇ ਹੋਏ ਹੋ?
ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੂੰਗੇ। ਅਸੀਂ ਆਪਣੇ ਭਾਈਆਂ ਨੂੰ ਉੱਜੜ ਨਹੀਂ ਦਿੰਦੇ, ਡੁੱਬਣ ਨਹੀਂ ਦਿੰਦੇ, ਅਸੀਂ ਪੂਰਾ ਜ਼ੋਰ ਲਾਉਂਗੇ। ਪਰ ਜੇ ਸਾਡੇ ਕੋਲ ਸਮਾਨ ਹੀ ਨਹੀਂ ਪੂਰਾ ਹੋਊਗਾ, ਸਾਡੇ ਕੋਲ ਕੋਈ ਚੀਜ਼ ਨਹੀਂ ਪੂਰੀ, ਫਿਰ ਅਸੀਂ ਕਿੱਥੇ ਜਾਵਾਂਗੇ ਜੀ? ਸਾਨੂੰ ਲੋੜ ਹੈ ਟੈਕਨੀਕਲ ਲੇਬਰ ਦੀ, ਜਿਹੜੇ ਬੰਦੇ ਪਾਣੀ ਦੇ ਨੇੜੇ ਜਾਲ ਬੰਨ੍ਹ ਸਕਦੇ ਆ, ਬੋਲਡਰ ਪੱਥਰ ਪਾ ਕੇ, ਜਿਹੜਾ ਬੜੇ ਪੱਥਰ ਆ ਉਹ ਪਾ ਕੇ। ਹੁਣ ਅਸੀਂ ਆਪਣੇ ਨਿਆਣਿਆਂ ਨੂੰ ਵਿੱਚ ਉਤਾਰ ਦਈਏ, ਚਲੋ ਠੀਕ ਆ, ਪਾਣੀ 'ਚ ਉੱਤਰ ਵੀ ਜਾਣਗੇ ਰਿਸਕ ਲੈ ਕੇ, ਰੱਸੇ ਬੰਨ੍ਹ ਕੇ, ਲਾਈਫ ਜੈਕਟਾਂ ਪਾ ਕੇ ਅਸੀਂ ਵਿੱਚ ਉੱਤਰ ਵੀ ਜਾਵਾਂਗੇ, ਠੀਕ ਹੈ ਜੀ ਗੱਲ। ਪਰ ਫਿਰ ਉਸ ਤੋਂ ਬਾਅਦ ਜੇ ਕੋਈ ਹਵੀ ਨਵੀ ਹੋ ਗਈ ਜਾਂ ਸਾਡੇ ਤੋਂ ਕੰਮ ਨਾ ਹੋਇਆ, ਫਿਰ ਅਸੀਂ ਕਿਆ ਕਰੂੰਗੇ? ਸਾਨੂੰ ਸਿਰਫ ਟੈਕਨੀਕਲ ਲੇਬਰ ਦੇਣ ਜਾਂ ਕੋਈ ਗਾਈਡਲਾਈਨ ਵਾਸਤੇ, ਸਾਨੂੰ ਗਾਈਡੈਂਸ ਦੇਣ ਵਾਸਤੇ ਕੋਈ ਨਾ ਕੋਈ ਐਸੀ ਅਥਾਰਟੀ ਹੋਵੇ ਜਿਹੜੀ ਉੱਥੇ ਮੂਹਰੇ ਕੰਮ ਕਰ ਰਹੇ। ਸਾਡੇ ਤੋਂ ਲੇਬਰ ਦਾ ਕੰਮ ਲੈ ਲਓ।
ਸਰ ਬਿਲਕੁਲ, ਅੱਜ ਜਿਹੜਾ ਉੱਥੇ ਇਹਨਾਂ ਵੀਰਾਂ ਵੱਲੋਂ ਧਰਨਾ ਲਾਇਆ ਗਿਆ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਆਇਆ, ਸਾਰਿਆਂ ਦੀ ਸਹਿਮਤੀ ਦੇ ਨਾਲ ਕੁਝ ਵਿਚਾਰਾਂ ਉੱਥੇ ਹੋਈਆਂ ਸੀ। ਉਹਨਾਂ ਦੇ ਵਿੱਚ ਫੈਸਲਾ ਹੋਇਆ ਸੀ ਕਿ 10 ਵਜੇ ਤੱਕ ਜਿਹੜੀ ਮੀਟਿੰਗ ਹੋਊਗੀ, ਉਦੋਂ ਤੱਕ ਇਹ ਨੌਜਵਾਨ ਇੱਥੇ ਡਟੇ ਰਹਿਣਗੇ ਬੰਨਾਂ ਦੇ ਉੱਤੇ, ਪ੍ਰਸ਼ਾਸਨ ਦੀ ਮਦਦ ਦੇ ਨਾਲ ਪੂਰੀ ਹਿੱਕ ਡਾਹ ਕੇ ਰਲ ਮਿਲ ਕੇ ਇਸ ਬੰਨ੍ਹ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ। ਉਸ ਤੋਂ ਬਾਅਦ ਮੀਟਿੰਗ ਹੋਊਗੀ। ਉਮੀਦ ਕਰਦੇ ਹਾਂ ਕਿ ਮੀਟਿੰਗ ਦੇ ਵਿੱਚ ਕੋਈ ਸਾਰਥਕ ਹੱਲ ਨਿਕਲੇਗਾ, ਇਹ ਲੋਕ ਜਿਹੜੇ ਹੈਗੇ ਉਹ ਬਚੇ ਰਹਿਣਗੇ, ਪੰਜਾਬ ਹੱਸਦਾ ਵਸਦਾ ਰਹੂਗਾ, ਇਹ ਹਿੱਸਾ ਜਿਹੜਾ ਪੰਜਾਬ ਦਾ, ਇੱਥੇ ਕੋਈ ਦਿੱਕਤ ਨਹੀਂ ਆਊਗੀ ਤੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਤੇ ਜੇਕਰ ਅਜਿਹਾ ਹੋ ਜਾਂਦਾ ਤਾਂ ਉਮੀਦ ਕਰਦੇ ਹਾਂ ਕਿ ਇਹ ਲੋਕ ਵੀ ਪ੍ਰਸ਼ਾਸਨ ਦਾ ਫਿਰ ਧੰਨਵਾਦ ਕਰਨਗੇ ਉਹਨਾਂ ਦੀਆਂ ਸੇਵਾਵਾਂ ਬਦਲੇ, ਤੇ ਸਾਰੇ ਖੁਸ਼ ਵੀ ਰਹਿਣ ਤੇ ਸਾਰੇ ਵਸਦੇ ਵੀ ਰਹਿਣ, ਕੋਈ ਨਾ ਉਜੜੇ, ਇਹੀ ਉਮੀਦ ਕਰਦੇ ਹਾਂ। ਤੇ ਆਪਣੇ ਭਰਾਵਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸਵੇਰੇ ਅਸੀਂ ਇਹਨਾਂ ਭਰਾਵਾਂ ਦਾ ਡਟ ਕੇ ਸਾਥ ਦਈਏ ਜਿਹੜੇ ਵੱਧ ਕੇ ਆ ਸਕਦੇ ਆ, ਤਾਂ ਕਿ ਇਹ ਬੰਨ ਜਿਹੜੇ ਔਖੀ ਘੜੀ ਜਿਹੜੀ ਹੈਗੀ ਉਹ ਲੰਘ ਜੇ ਤੇ ਬੰਨ ਇਸੇ ਤਰ੍ਹਾਂ ਬੰਨੇ ਰਹਿਣ।